ਇੱਕ ਬੇਟੇ ਨੇ ਆਪਦੇ ਪਿਤਾ ਨੂੰ ਸਹੀ ਰਸਤੇ ਤੇ ਲਿਆਉਣ ਲਈ ਇੱਕ ਅਜਿਹਾ ਕਦਮ ਪੁੱਟਿਆ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਪੂਰੀ ਵੀਡੀਓ ਧਿਆਨ ਨਾਲ ਸੁਣੋ। ਪਿਤਾ ਰੋਜ਼ ਦੀ ਸ਼ਰਾਬ ਪੀਂਦਾ ਸੀ, ਤੜਕੇ ਉੱਠ ਕੇ ਚਾਹ ਦੀ ਜਗ੍ਹਾ ਤੇ ਸ਼ਰਾਬ ਪੀਂਦਾ ਸੀ ਤੇ ਬੜਾ ਪਰੇਸ਼ਾਨ ਸੀ ਸਾਰਾ ਟੱਬਰ, ਪਰ ਉਹ ਸਮਝਾਇਆ ਕਿਸੇ ਦੇ ਵੀ ਨਹੀਂ ਸੀ ਸਮਝਦਾ। ਇੰਨਾ ਉਹਨੇ ਕਰਜ਼ਾ ਸਿਰ ਚੜ੍ਹਾ ਲਿਆ ਸੀ, ਜੇ ਕੋਈ ਵੀ ਰਿਸ਼ਤੇਦਾਰ ਸਮਝਾਉਂਦਾ ਸੀ ਤਾਂ ਹਰੇਕ ਨੂੰ ਕਹਿ ਦਿੰਦਾ ਸੀ, ਮੇਤੇ ਪਰੇ ਹੋ ਜਾਓ, ਮੇਰੇ ਬੱਚੇ ਬਹੁਤ ਲਾਇਕ ਨੇ, ਕੋਈ ਗੱਲ ਨਹੀਂ। ਇੱਕੋ ਹੀ ਗੱਲ ਕਹਿੰਦਾ ਸੀ ਉਹ। ਜੇ ਬੱਚਿਆਂ ਨੇ ਵੀ ਸਮਝਾਉਣਾ, ਪਿਤਾ ਜੀ ਤੁਹਾਡੇ ਵਾਸਤੇ ਬਹੁਤ ਗੱਲ ਗਲਤ ਆ ਇਹ, ਤਾਂ ਆਪਦੇ ਬੱਚਿਆਂ ਨੂੰ ਵੀ ਇੱਕੋ ਹੀ ਗੱਲ ਕਹਿੰਦਾ ਸੀ, ਬਸ ਤੁਸੀਂ ਸਹੀ ਰਸਤੇ ਤੇ ਚਲੋ, ਤੁਸੀਂ ਮੇਰੀ ਜ਼ਿੰਦਗੀ ਤੋਂ ਕੀ ਲੈਣਾ। ਵੱਡੇ ਬੇਟੇ ਦੀ ਸ਼ਾਦੀ ਹੋ ਜਾਂਦੀ ਆ ਤੇ ਘਰ ਦੇ ਵਿੱਚ ਉਹੀ ਬੁਰੇ ਹਾਲ, ਸ਼ਰਾਬ ਪੀ ਕੇ ਅੱਧੀ ਅੱਧੀ ਰਾਤ ਤੱਕ ਭਾਂਡੇ ਖੜਕਾਉਣੇ, ਕੌਲੀਆਂ ਵਗਾ ਵਗਾ ਸਬਜ਼ੀ ਵਾਲੀਆਂ ਮਾਰਨੀਆਂ ਤੇ ਦਾਲਾਂ ਡੋਲ੍ਹਣੀਆਂ। ਤੇ ਨੂੰਹ ਪੜ੍ਹੀ ਲਿਖੀ ਸੀ, ਆਪਦੇ ਘਰ ਵਾਲੇ ਨੂੰ ਕਹਿਣ ਲੱਗੀ ਵੀ ਪਿਤਾ ਜੀ ਨੂੰ ਸਹੀ ਰਸਤੇ ਤੇ ਲਿਆਉਣ ਲਈ ਇੱਕੋ ਹੀ ਤਰੀਕਾ ਮੇਰੇ ਕੋਲ, ਜੇ ਤੁਸੀਂ ਮੇਰੇ ਸਾਥ ਦਿਓ। ਤੇ ਮੁੰਡਾ ਕਹਿੰਦਾ ਵੀ ਇਹ ਤਾਂ ਕਿਸੇ ਤੋਂ ਨਹੀਂ ਸੁਧਰਿਆ, ਵੀ ਤੇਰੀ ਇਹ ਗੱਲ ਨਾਲ ਕਿੱਥੋਂ ਇਹ ਸਹਿਮਤ ਹੋ ਜਾਊਗਾ। ਉਹ ਕਹਿੰਦੀ ਨਹੀਂ, ਆਪਾਂ ਪਿਤਾ ਜੀ ਨੂੰ ਸਹਿਮਤ ਕਰਨਾ ਹੀ ਨਹੀਂਗਾ। ਉਹ ਕਹਿੰਦੀ ਤੁਸੀਂ ਐਂ ਕਰਿਓ ਵੀ ਖਾਲੀ ਬੋਤਲ ਸ਼ਰਾਬ ਦੀ ਲੈਣੀ ਆ ਭਰੀ ਹੀ, ਤੁਸੀਂ ਆਪਦੇ ਉੱਤੇ ਡੋਲ੍ਹ ਲੈਣੀ ਆ, ਜਦੋਂ ਤੁਸੀਂ ਘਰੇ ਵੜਨਾ ਖਾਲੀ ਬੋਤਲ ਤੁਹਾਡੇ ਹੱਥ 'ਚ ਹੋਣੀ ਚਾਹੀਦੀ ਆ। ਉਹ ਜਿਵੇਂ ਹੀ ਸ਼ਰਾਬੀ ਕਰਦੇ ਹੁੰਦੇ ਨੇ ਉਸ ਤਰ੍ਹਾਂ ਦੀ ਐਕਟਿੰਗ ਕਰਦਾ ਆਉਂਦਾ ਮੁੰਡਾ। ਸਵੇਰੇ ਸਾਝਰੇ ਪਿਓ ਕੁਰਸੀ ਦੇ ਉੱਤੇ ਬੈਠਾ ਧੁੱਪ ਸੇਕਦਾ ਹੁੰਦਾ ਆਰਾਮ ਨਾਲ, ਅਖਬਾਰ ਪੜ੍ਹ ਰਿਹਾ ਹੁੰਦਾ। ਅਚਾਨਕ ਉਹਦੀ ਨਿਗਾਹ ਆਪਦੇ ਬੇਟੇ ਤੇ ਪੈਂਦੀ ਆ, ਡਿੱਗਦਾ ਢਾਉਂਦਾ ਆਉਂਦਾ, ਆ ਕੇ ਬੇਟਾ ਆਪਦੇ ਪਿਤਾ ਦੇ ਪੈਰਾਂ ਦੇ ਵਿੱਚ ਗਿਰ ਜਾਂਦਾ। ਉਹਨੂੰ ਮੋਢਿਓਂ ਫੜਦਾ, ਖੜ੍ਹਾ ਕਰਦਾ, ਉਹਦਾ ਮੂੰਹ ਸਾਫ਼ ਕਰਦਾ, ਉਹਦੇ ਰਗੜਾਂ ਰੁਗੜਾਂ ਲੱਗੀਆਂ ਹੁੰਦੀਆਂ ਨੇ ਸੱਚੀ ਮੂੰਹ ਦੇ ਉੱਤੇ। ਉਹਨੂੰ ਐਂ ਲੱਗਦਾ ਵੀ ਇਹਦੀ ਬਹੁਤ ਸ਼ਰਾਬ ਪੀਤੀ ਹੋਈ ਆ। ਤੇ ਉਹਨੂੰ ਪੁੱਛਦਾ, ਬੇਟਾ ਤੂੰ ਇਸ ਹਾਲਤ ਦੇ ਵਿੱਚ ਕਿਉਂ ਐ, ਤੂੰ ਕਿਉਂ ਇੰਨੀ ਸ਼ਰਾਬ ਪੀਤੀ ਆ, ਤੈਨੂੰ ਕਾਹਦੀ ਕਮੀ ਆ? ਬਹੁਤ ਸਮਝਾਉਂਦਾ ਉਹਨੂੰ। ਨੂੰਹ ਉੱਧਰ ਰਿਕਾਰਡਿੰਗ ਕਰੀ ਜਾਂਦੀ ਪਿਤਾ ਦੀਆਂ ਸਾਰੀਆਂ ਗੱਲਾਂ, ਆਪਦੇ ਸਹੁਰਾ ਸਾਹਿਬ ਦੀਆਂ। ਤੇ ਬਹੁਤ ਸਮਝਾਉਣ ਦੇ ਬਾਅਦ ਬੇਟਾ ਫਿਰ ਬੋਲਿਆ, ਪਿਤਾ ਜੀ ਤੁਸੀਂ ਸ਼ਰਾਬ ਛੱਡ ਦਿਓ ਤਾਂ ਮੈਂ ਛੱਡ ਦੂੰ, ਨਹੀਂ ਮੈਂ ਡੇਲੀ ਇਸ ਤਰ੍ਹਾਂ ਹੀ ਸ਼ਰਾਬ ਪੀ ਕੇ ਆਊਂਗਾ। ਜਿਹੜਾ ਪਿਤਾ ਸੀ ਬਹੁਤ ਸ਼ਰਮਿੰਦਾ ਹੋਇਆ ਤੇ ਉਹਨੇ ਆਪਦੇ ਬੇਟੇ ਕੋਲੋਂ ਔਰ ਨੂੰਹ ਕੋਲੋਂ ਮਾਫੀ ਮੰਗੀ ਵੀ ਅੱਜ ਤੋਂ ਮੈਂ ਸ਼ਰਾਬ ਨਹੀਂ ਪੀਊਂ, ਪੁੱਤ ਤੂੰ ਸ਼ਰਾਬ ਨਾ ਪੀਂ। ਆਪਦੀ ਔਲਾਦ ਲਈ ਸਾਨੂੰ ਸਾਰਾ ਕੁਝ ਕਰਨਾ ਪੈਂਦਾ, ਜੋ ਅਸੀਂ ਨਹੀਂ ਵੀ ਕੰਮ ਕਰਨੇ ਚਾਹੁੰਦੇ ਛੱਡਣੇ, ਸਾਨੂੰ ਉਹ ਵੀ ਛੱਡਣੇ ਪੈਂਦੇ ਨੇ, ਕਿ ਸਾਨੂੰ ਇੱਕ ਹੁੰਦਾ ਵੀ ਸਾਡੀ ਔਲਾਦ ਸਹੀ ਨਿਕਲੇ। ਜੇ ਮੇਰੇ